ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਨੇ ਨਵਾਂ 9 ਦਿਨ ਤੇ ਪੁਰਾਣਾ 100 ਦਿਨ। ਅਸੀਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਗਿੱਦੜਬਾਹਾ ਤੋਂ Dimpy Dhillon ਦੀ। Dimpy Dhillon Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਮਿਸ ਕਰ ਰਹੇ ਨੇ ਅਤੇ ਸੋਹਲੇ ਗਾ ਰਹੇ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਹਲਕੇ ਦੇ ਵਿੱਚ ਵੱਖ-ਵੱਖ ਰੈਲੀਆਂ ਅਤੇ ਵੱਖ-ਵੱਖ ਸਮਾਗਮ ਕਰਕੇ। ਯਾਦ ਆ ਗਈ ਹੈ, ਦਿਲ ਦੇ ਵਿੱਚੋਂ ਵਲਵਲੇ ਫੁੱਟੇ ਨੇ Dimpy Dhillon ਦੇ। ਹਾਲਾਂਕਿ Dimpy Dhillon ਨੇ ਅੱਜ ਤੋਂ 6 ਮਹੀਨੇ ਪਹਿਲਾਂ ਜਿਮਨੀ ਚੋਣ ਜਿੱਤੀ ਹੈ ਆਮ ਆਦਮੀ ਪਾਰਟੀ ਵੱਲੋਂ। ਦੋ ਵਾਰ ਵਿਧਾਨ ਸਭਾ ਦੀਆਂ ਚੋਣਾਂ Dimpy Dhillon ਵੱਲੋਂ ਲੜੀਆਂ ਗਈਆਂ ਸ਼੍ਰੋਮਣੀ Akali Dal ਪਾਰਟੀ ਤੋਂ ਅਤੇ ਦੋਵੇਂ ਚੋਣਾਂ ਬੁਰੀ ਤਰ੍ਹਾਂ ਹਾਰੇ। ਲੇਕਿਨ ਜਿਵੇਂ ਹੀ Dimpy Dhillon Aam Aadmi party ਦੇ ਵਿੱਚ ਸ਼ਾਮਲ ਹੋਏ ਤਾਂ ਅੰਮ੍ਰਿਤਾ ਵੜਿੰਗ ਨੂੰ 37,000 ਤੋਂ ਵੱਡੇ ਫਰਕ ਦੇ ਨਾਲ ਹਰਾਇਆ ਗਿਆ। ਮਨਪ੍ਰੀਤ ਬਾਦਲ ਦੀ ਜ਼ਮਾਨਤ ਜ਼ਬਤ ਹੋਈ ਤੇ ਬਾਕੀਆਂ ਦੇ ਤਾਂ ਪੈਰ ਹੀ ਨਹੀਂ ਲੱਗੇ। ਹੁਣ Dimpy Dhillon ਨੂੰ ਫਿਰ ਯਾਦ ਆ ਗਿਆ ਹੈ। Dimpy Dhillon ਕਹਿੰਦੇ, ਮੈਂ ਸਮਝਾਇਆ ਸੀ, ਮੈਂ ਇਹਨਾਂ ਨੂੰ ਦੱਸਿਆ ਸੀ। ਲੇਕਿਨ ਪਹਿਲਾਂ ਆਪਾਂ Dimpy Dhillon ਦੀ ਗੱਲਬਾਤ ਸੁਣਦੇ ਹਾਂ। ਇੰਜ ਲੱਗਦਾ ਹੈ ਕਿ ਜਿਵੇਂ Dimpy Dhillon ਸੋਚ ਰਹੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿ ਆਮ ਆਦਮੀ ਪਾਰਟੀ ਵਿੱਚ ਰਵਾਂ ਕਿ ਮੈਂ ਸ਼੍ਰੋਮਣੀ Akali Dal ਵਿੱਚ ਜਾਵਾਂ। ਪਹਿਲਾਂ ਆਪਾਂ Dimpy Dhillon ਦੀ ਗੱਲਬਾਤ ਸੁਣਦੇ ਹਾਂ ਕਿ Dimpy Dhillon ਦੇ ਵਿਚਾਰ ਕੀ ਨੇ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਲਈ।
ਸ਼ਰਮ ਨਾਲ ਇਹ ਗੱਲ ਕਹਿਣੀ ਪੈ ਰਹੀ ਆ, ਲੰਬੀ ਦੇ ਤਾਂ ਲਵਾਏ ਆ ਸਾਰੇ, ਜਾ ਕੇ ਜਲਾਲਾਬਾਦ ਦੇ ਵੀ ਲਵਾਤੇ, ਪਰ ਗਿੱਦੜਬਾਹੇ ਬੰਨੀ ਨਹੀਂ, ਕਿਉਂਕਿ ਇਹ ਤਾਂ ਕਰਮ ਭੂਮੀ ਆ ਆਪਣੀ। ਇਹਨਾਂ ਨੇ ਤਾਂ ਆ ਹੀ ਜਾਣਾ ਸਾਰੇ ਜਿਹੜੇ ਆਪਾਂ ਕਮਲੇ ਹੋਏ ਵੀ ਆ ਇਕੱਠੇ ਵੀ ਇਹਨਾਂ ਦਾ ਕੀ, ਉਹਨਾਂ ਨੂੰ ਕਹਿ ਦਾਂਗੇ ਵੀ ਤੁਹਾਡੇ ਨਾਲ ਤਾਂ ਮੇਰਾ ਦਿਲੋਂ ਪਿਆਰ ਆ। ਜਿੱਥੇ ਲੰਬੀ ਵਾਲਿਆਂ ਦੀ ਗੱਲ ਆ ਜਾਂਦੀ ਸੀ, ਉੱਥੇ ਗਿੱਦੜਬਾਹੇ ਦਾ ਬੈਂਕਰ ਲਾ ਦਿੰਦੇ ਸੀ।
ਤੇ ਸੁਖਬੀਰ ਬਾਦਲ ਤਾਂ ਜੀ ਲੱਕੜ ਦੇ ਪੁੱਤ ਦਿੰਦਾ। ਮੇਰੇ ਤਾਏ ਦੀ 20 ਸਾਲ ਦੀ ਉਮਰ ਸੀ ਜਦੋਂ ਦਾ ਬਾਦਲ ਸਾਹਿਬ ਦੇ ਨਾਲ ਲੱਗਿਆ, ਤਿੰਨ ਵਾਰ ਤੱਕ ਗ੍ਰਿਫਤਾਰੀ ਦਿੱਤੀ ਸੀ ਤੇ ਸਾਡੇ ਬੰਦੇ ਚੋਂ ਕੋਈ ਵੀ ਮੁਲਾਜ਼ਮ ਨਹੀਂ ਲੱਗਿਆ ਜੀ।
ਬਾਪੂ ਜੀ, ਤੁਹਾਨੂੰ ਲੋਈ ਨਹੀਂ ਦਿੱਤੀ? ਤੇ ਲੋਈ ਦੇ ਤਾਂ ਦਿਓ, ਹੋਰ ਕੀ ਦੇਣਾ? ਮਾੜਾ ਕੰਮ ਕਰ ਦਿਓ, ਅਗਲੇ ਵਾਰੀ ਸਰੋਪਾ ਪਾ ਦਿਓ ਇੱਕ ਨਾਲ ਲੋਈ ਦੇ। ਇਹੀ ਦਿੰਦੇ ਰਹੇ ਆਪਾਂ ਨੂੰ ਆ ਕੇ। ਜੇ ਕੋਈ ਮੇਰੀ ਗੱਲ 'ਚ ਫਰਕ ਹੈ ਤਾਂ ਦੱਸ ਦਿਓ। ਜਦੋਂ ਬਾਦਲ ਸਾਹਿਬ ਆਉਂਦੇ ਸੀ, ਕਾਕਾ, ਮੈਂ ਕਿਹਾ ਹਾਂਜੀ, ਜਿਨ੍ਹਾਂ ਨੇ ਮੇਰੇ ਨਾਲ ਜੇਲ੍ਹਾਂ ਕੱਟੀਆਂ, ਉਹਨਾਂ ਦੇ ਨਾਂ ਨੇ ਬਹੁਤ ਸਾਰੇ ਇਕੱਠੇ ਕਰ ਲੈਣੇ ਵੀ ਯਾਰ ਚਲੋ ਲੈ ਕੇ ਚੱਲਦੇ ਆ, ਬਾਦਲ ਸਾਹਿਬ ਨੇ ਬੁਲਾਇਆ, ਪਤਾ ਨਹੀਂ ਕੀ ਦੇਣਗੇ। ਸਾਰਿਆਂ ਦੇ ਇੱਕ ਇੱਕ ਲੋਈ ਪਾ ਕੇ, ਸਰੋਪਾ ਪਾ ਕੇ ਨਾਲ ਫੋਟੋ ਕਰਾ ਲੈਂਦੇ। ਉਹ ਮੇਰੇ ਵਰਗਾ ਫੋਟੋ ਕੱਚ ਦੇ ਕੇ ਚੱਕੀ ਫਿਰਦਾ ਵੀ ਬਾਦਲ ਸਾਹਿਬ ਨਾਲ ਫੋਟੋ ਹੋਈ ਆ।
ਮੈਂ ਬੜਾ ਕਿਹਾ ਸੀ ਬਾਦਲ ਸਾਹਿਬ ਨੂੰ, ਮੈਂ ਕਿਹਾ ਬਾਦਲ ਸਾਹਿਬ, ਇੱਕ ਬੇਨਤੀ ਆ, ਬੜਾ ਕਿਹਾ ਸੀ ਮੈਂ, ਯਕੀਨ ਜਾਣਿਓ ਸ਼ਾਮ ਦਾ ਵੇਲਾ। ਮੈਂ ਕਿਹਾ ਜੀ, ਜਿਹੜੇ ਬੰਦਿਆਂ ਨੇ ਤੁਹਾਨੂੰ ਇਸ ਥਾਂ ਤੇ ਪਹੁੰਚਾਇਆ, ਉਹਨਾਂ ਦੇ ਬੇਟਿਆਂ ਨੂੰ ਭਲਾ ਦੀ, ਬੇਟਿਆਂ ਨੂੰ ਜਾਂ ਉਹਨਾਂ ਦੇ ਪੋਤਿਆਂ ਨੂੰ ਭਲਾ ਦੀ ਚਪੜਾਸੀ ਲਵਾ ਦਿਓ, ਤੁਹਾਨੂੰ ਯਾਦ ਕਰਨਗੇ ਸਾਰੀ ਉਮਰ ਕਿ ਯਾਰ ਮੇਰੇ ਨਾਲ, ਮੈਂ ਬਾਦਲ ਦੇ ਨਾਲ ਜੇਲ੍ਹ ਕੱਟੀ ਸੀ, ਅੱਜ ਮੇਰਾ ਬੱਚਾ ਜੌਬ ਤੇ ਲੱਗ ਗਿਆ। ਪਰ ਮੈਨੂੰ ਬੜੀ ਸ਼ਰਮ ਨਾਲ ਇਹ ਗੱਲ ਕਹਿਣੀ ਪੈ ਰਹੀ ਆ, ਲੰਬੀ ਦੇ ਤਾਂ ਲਵਾਏ ਆ ਸਾਰੇ, ਜਾ ਕੇ ਜਲਾਲਾਬਾਦ ਦੇ ਵੀ ਲਵਾਤੇ, ਪਰ ਗਿੱਦੜਬਾਹੇ ਵੱਡੇ ਨਹੀਂ, ਕਿਉਂਕਿ ਇਹ ਤਾਂ ਕਰਮ ਭੂਮੀ ਆ ਆਪਣੀ, ਇਹਨੇ ਤਾਂ ਆ ਹੀ ਜਾਣਾ ਸਾਰੇ ਜਿਹੜੇ ਆਪਾਂ ਕਮਲੇ ਹੋਏ ਵੇ ਆ ਲੱਗੇ।
ਇਹ ਨੇ Dimpy Dhillon. Dimpy Dhillon ਨੇ ਚੋਣ ਪੜਚੋਲ ਕੀਤੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਿ ਲੋਕਾਂ ਨੂੰ ਸਿਰਪਾਓ ਦਿੱਤੇ ਜਾਂਦੇ ਸੀ, ਲੋਕਾਂ ਨੂੰ ਲੋਈਆਂ ਦਿੱਤੀਆਂ ਜਾਂਦੀਆਂ ਸੀ, ਲੇਕਿਨ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜਿਹੜੀ ਲੋਕਾਂ ਨੇ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਸਜ਼ਾਵਾਂ ਭੋਗੀਆਂ, ਨਾ ਤਾਂ ਉਹਨਾਂ ਦੇ ਲੜਕਿਆਂ ਨੂੰ, ਨਾ ਉਹਨਾਂ ਦੀਆਂ ਲੜਕੀਆਂ ਨੂੰ, ਨਾ ਉਹਨਾਂ ਦੇ ਪੁੱਤ ਤੇ ਨਾ ਉਹਨਾਂ ਦੇ ਪੋਤਰਿਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਐਟਲੀਸਟ ਚਪੜਾਸੀ ਲਵਾ ਦਿੰਦੇ ਤੇ ਚਲੋ ਉਹ ਯਾਦ ਕਰਦੇ ਕਿ ਸਾਡੇ ਵੱਡ ਵਡੇਰਿਆਂ ਨੇ ਜੇਲ੍ਹਾਂ ਕੱਟੀਆਂ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਤੇ ਚਲੋ ਉਹਨਾਂ ਨੂੰ ਨੌਕਰੀਆਂ ਤਾਂ ਮਿਲ ਗਈਆਂ। ਉਹਨਾਂ ਨੇ ਕਿਹਾ ਕਿ ਗਿੱਦੜਬਾਹਾ ਕਰਮ ਭੂਮੀ ਹੈ, ਇਹ ਸਾਨੂੰ ਇਵੇਂ ਗੱਲਾਂ ਦੇ ਵਿੱਚ ਲਾਰੇ ਲੱਪੇ ਲਾ ਕੇ ਸਾਨੂੰ ਭੰਬਲ ਭੂਸੇ ਵਿੱਚ ਪਾਉਂਦੇ ਨੇ। ਨੌਕਰੀਆਂ ਇਹਨਾਂ ਨੇ ਲੰਬੀ 'ਚ ਦੇਣੀਆਂ ਹੁੰਦੀਆਂ ਨੇ, ਨੌਕਰੀਆਂ ਇਹਨਾਂ ਨੇ ਜਲਾਲਾਬਾਦ 'ਚ ਦੇਣੀਆਂ ਹੁੰਦੀਆਂ ਨੇ, ਜਿੱਥੋਂ ਇਹਨਾਂ ਨੂੰ ਪਤਾ ਹੈ ਕਿ ਲੋਕ ਭਾਲੇ ਭਾਲੇ ਨੇ, ਭੋਲੇ ਭਾਲੇ ਨੇ। ਉਹਨਾਂ ਨੇ ਕਿਹਾ ਕਿ ਮੈਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸਾਹਮਣੇ ਕਈ ਵਾਰ ਗਿਆ ਅਤੇ ਕਈ ਵਾਰ ਉਹਨਾਂ ਨੂੰ ਬੇਨਤੀ ਕੀਤੀ ਕਿ ਜਿਹੜੇ ਲੋਕਾਂ ਨੇ ਤੁਹਾਡੇ ਨਾਲ ਜੇਲ੍ਹਾਂ ਕੱਟੀਆਂ ਨੇ, ਉਹਨਾਂ ਦੇ ਲੜਕੇ ਲੜਕੀਆਂ, ਦੋਹਤਰੇ ਦੋਹਤੀਆਂ, ਪੋਤੇ ਪੋਤੀਆਂ ਨੂੰ ਨੌਕਰੀਆਂ ਦੇਣਾ ਤੁਹਾਡਾ ਫਰਜ਼ ਬਣਦਾ ਹੈ, ਭਾਵੇਂ ਉਹਨਾਂ ਨੂੰ ਤੁਸੀਂ ਕਿਸੇ ਸਕੂਲ, ਕਿਸੇ ਬੈਂਕ ਜਾਂ ਕਿਸੇ ਸੰਸਥਾ ਦੇ ਵਿੱਚ ਚਪੜਾਸੀ ਲਵਾ ਦਿਓ। ਉਹਨਾਂ ਕਿਹਾ ਉਹਨਾਂ ਨੇ ਸਿਰਪਾਓ ਦੇ ਕੇ ਅਤੇ ਲੋਈਆਂ ਦੇ ਕੇ ਹੀ ਸਾਰਿਆ। ਧੰਨਵਾਦ।